ਕਰਦਾ ਆਇਆ, ਪਰ ਹੁਣ ਤੇ ਬੇਨਤੀ ਨਹੀਂ, ਹੁਕਮ ਹੀ ਹੈ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਭਾਈ ਇਹ ਪੂਰੇ ਹੈ, ਹੁਣ ਤੁਹਾਨੂੰ ਦੇਹਾਂ ਦੀ ਲੋੜ ਨਹੀਂ ਪੈਣੀ, ਗੁਰੂ ਗ੍ਰੰਥ ਸਾਹਿਬ ਨੂੰ ਅੱਜ ਤੋਂ ਬਾਅਦ ਗੁਰੂ ਮੰਨ ਲਿਓ। ਸ਼ਰੀਰਾਂ 'ਚ ਜਾਣ ਦੀ ਲੋੜ ਨਹੀਂ ਹੈ, ਪੂਰੇ ਹੈ। ਉਹ ਗੱਲ ਵੱਖ ਹੈ। ਮੈਂ ਨਾ ਪਿੱਛੇ ਜੇ ਸੁਰਜੀਤ ਸਿੰਘ ਰਖੜਾ ਹਨ, ਕੈਬਨਿਟ ਮੰਤਰੀ ਵੀ ਰਹੇ ਨੇ ਪੰਜਾਬ ਦੇ, ਐਮ ਐਲ ਏ ਕਈ ਵਾਰੀ ਰਹੇ ਹੈ ਅਕਾਲੀ ਸਰਕਾਰ ਵਿੱਚ। ਅੱਜ ਕੱਲ ਵੱਖਰਾ ਧੜਾ ਬਣਿਆ ਹੋਇਆ ਉਹਨਾਂ ਦਾ। ਪਿਤਾ ਦੀ ਬਰਸੀ ਸੀ ਬਾਪੂ ਕਰਤਾਰ ਸਿੰਘ ਦੀ, ਤੇ ਬਰਸੀ ਤੇ ਮੈਨੂੰ ਸੱਦਿਆ ਸੀ। ਜਦੋਂ ਮੈਂ ਬਰਸੀ ਤੇ ਗਿਆ ਤੇ ਉੱਥੇ ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਆਏ ਹੋਏ ਸੀ। ਤੇ ਮੈਂ ਜਦੋਂ ਉੱਥੇ ਗਿਆ ਤੇ ਹੈਰਾਨੀ ਇਹ ਸੀ ਕਿ ਪੰਡਾਲ ਵਿੱਚ ਸੱਤਰ ਪਰਸੈਂਟ ਬਿਆਸ ਵਾਲੇ ਬੈਠੇ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਸਾਡੇ ਗੁਰੂ ਜੀ ਆ ਰਹੇ ਐ, ਤੇ ਉਹ ਬੜੇ ਬੈਠੇ ਉੱਥੇ ਪੰਡਾਲ ਦੇ ਵਿੱਚ, ਭਰਿਆ ਪਿਆ ਪੰਡਾਲ ਉਹਨਾਂ ਦਾ। ਜਦੋਂ ਮੈਂ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਮੈਂ ਹੈਰਾਨ ਹੋਇਆ, ਸਾਡੇ ਵਾਲਾ ਸਾਡੇ ਵਾਲਾ ਸਾਰਾ ਹੀ ਲਾਣਾ ਜਿਹੜੇ ਸਿੱਖ ਗਏ ਸੀ, ਇਹ ਬਾਹਰ ਚਾਵਾਂ ਦੇ ਉੱਤੇ ਸੀ, ਪਕੌੜਿਆਂ ਦੇ ਉੱਤੇ ਸੀ, ਪਨੀਰ, ਮਟਰ ਪਨੀਰ, ਸਬਜ਼ੀਆਂ, ਤੇ ਉਹ ਸੜਕਾਂ ਦੇ ਉੱਤੇ ਵੀ ਮੱਲ ਕੇ ਬੈਠੇ, ਸਾਡੇ ਗੁਰੂ ਜੀ ਨੇ ਆਉਣਾ ਹੈ, ਬਿਆਸ ਵਾਲਿਆਂ ਦੇ ਸਾਡੇ ਗੁਰੂ ਜੀ ਆਣਗੇ। ਸੜਕਾਂ ਦੇ ਵਿੱਚ ਉੱਤੇ ਰਾਹ ਦੇ ਵਿੱਚ ਬੈਠੇ ਸੀ, ਪੰਡਾਲ ਦੇ ਵਿੱਚ ਐਦਾਂ ਬੈਠੇ, ਸਾਰੇ ਖੜ ਖੜ ਕੇ ਵੇਖਣ ਵੀ ਉਹ ਉਹ ਐਦਾਂ ਸੰਗਤ 'ਚ ਬੈਠੇ ਸੀ। ਮੈਂ ਸਟੇਜ ਤੇ ਬੈਠਾ ਸੀ ਐਦਾਂ ਸੰਗਤ 'ਚ। ਮੈਂ ਫਿਰ ਉਦੋਂ ਉਲਾਮੇ ਦੇ ਰੂਪ ਵਿੱਚ ਬਿਆਸ ਵਾਲਿਆਂ ਦਾ ਸਤਿਕਾਰ ਰੱਖਦਿਆਂ ਆਪਣੇ ਵਾਲਿਆਂ ਨੂੰ ਬੇਨਤੀ ਕੀਤੀ ਸੀ। ਮੈਂ ਨਰਾਦਰੀ ਨਹੀਂ ਕੀਤੀ ਕਿਉਂਕਿ ਕਿਸੇ ਦੇ ਰਿਸ਼ਤੇ ਤੇ ਸੱਦਿਆ ਗਿਆ ਉਹਨਾਂ ਨੂੰ, ਉਹ ਆਏ ਐ, ਇਹ ਚੰਗਾ ਨਹੀਂ ਲੱਗਦਾ। ਮੇਰੇ ਸਾਹਮਣੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਸੀ, ਅਦਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਇਆ ਸੀ, ਐਦਾਂ ਸੰਗਤ 'ਚ ਬੈਠੇ ਸੀ। ਤੇ ਮੈਂ ਆਪਣੇ ਵਾਲਿਆਂ ਨੂੰ ਬੇਨਤੀ ਰੂਪ ਵਿੱਚ ਉਲਾਮਾ ਦਿੱਤਾ ਸੀ, ਉਲਾਮੇ ਰੂਪ 'ਚ ਨਹੀਂ, ਬੇਨਤੀ ਰੂਪ 'ਚ। ਤੇ ਮੈਂ ਕਿਹਾ ਸੀ ਉਹ ਆਏ ਐ, ਉਹਨਾਂ ਦੇ ਪ੍ਰੇਮੀ ਉਧਰ ਮੁੜ ਮੁੜ ਵੇਖਦੇ ਆ, ਗਰਦਨਾਂ ਕਰ ਕਰਕੇ ਸਾਡੇ ਬਾਬਾ ਜੀ ਦੇ ਦਰਸ਼ਨ ਹੋ ਜਾਣ, ਸਾਡੇ ਬਾਬਾ ਜੀ ਦੇ ਦਰਸ਼ਨ ਹੋ ਜਾਣ। ਮੈਂ ਕਿਹਾ ਸਿੱਖੋ, ਅਸੀਂ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਵੱਲ ਵੇਖਦੇ? ਸਾਡੇ ਅੰਦਰ ਇਹ ਪਿਆਰ ਕਿਉਂ ਨਹੀਂ ਪੈਦਾ ਹੁੰਦਾ? ਅਸੀਂ ਕਿਉਂ ਨਹੀਂ ਕਦਰ ਕਰਦੇ? ਤੇ ਸੱਚ ਪਤਾ ਕੀ ਹੈ? ਜਿਹੜੀ ਚੀਜ਼ ਬਹੁਤੀ ਮਿਲ ਜੇ ਉਹਦੀ ਕਦਰ ਨਹੀਂ ਰਹਿੰਦੀ। ਇੱਕ ਪਿੰਡ 'ਚ ਪੰਦਰਾਂ ਪੰਦਰਾਂ ਸਰੂਪ ਹੈ, ਸਾਨੂੰ ਕਦਰ ਘਟ ਗਈ। ਉਹ ਕਹਿੰਦੇ ਸਾਡਾ ਬਾਬਾ ਤੇ ਇੱਕੋ ਹੀ ਹੈ, ਸਾਡਾ ਬਾਬਾ ਇੱਕ ਹੈ। ਤੁਸੀਂ ਸਰੂਪ ਬਿਰਧ ਹੋਣਾ, ਫਿਰ ਨਵਾਂ ਲੈ ਆਉਂਗੇ, ਹੋਰ ਨਵੇਂ ਲੈ ਆਉਂਗੇ, ਸਾਡਾ ਬਾਬਾ ਇੱਕ ਹੈ। ਓਏ ਸ਼ੁਕਰ ਕਰਨਾ ਸੀ, ਉਹ ਤੇ ਤਰਸਦੇ ਹੀ ਰਹਿੰਦੇ ਐ। ਤੇਰਾ ਜੀ ਕਰੇ ਲੜ ਲਾਣ ਦੀ ਗੱਲ ਐ, ਕਦਰ ਕਰਦਾ ਤੂੰ ਸਾਰੀ ਜ਼ਿੰਦਗੀ ਲਈ ਗੁਰੂ ਗ੍ਰੰਥ ਸਾਹਿਬ ਨੂੰ ਘਰੇ ਪ੍ਰਕਾਸ਼ ਕਰ ਲੈ। ਇਹ ਖੁੱਲ, ਇਹ ਮੌਜ, ਇਹ ਦੋਵੇਂ ਹੱਥੀਂ ਵਰਤਾਇਆ ਹੈ। ਉਹਨਾਂ ਨੂੰ ਤੇ ਕਿਨਕਾ ਮਿਲੇ ਨਾ ਮਿਲੇ ਉਹ ਜਾਣਨ, ਪਰ ਤੈਨੂੰ ਤੇ ਝੋਲੀ 'ਚ ਪਾਤਾ ਸੀ, ਭਰ ਕੇ ਭੰਡਾਰ ਪਾਏ ਸੀ, ਜਿੰਨਾ ਮਰਜ਼ੀ ਰੱਜ ਰੱਜ ਦਰਸ਼ਨ ਕਰੀ, ਸੇਵਾ ਕਰੀ। ਇਹ ਸਰੂਪ ਹੀ ਇਦਾਂ ਦਾ ਦੇਤਾ, ਗਿਆਨ ਸਰੂਪ, ਜਿੰਨੀਆਂ ਮਰਜ਼ੀ ਦੇਹਾਂ ਬਣਾ ਲਿਓ ਗ੍ਰੰਥ ਰੂਪ ਦੇ ਵਿੱਚ, ਦੇਹ ਤੇ ਗਿਆਨ ਵਿੱਚ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦੇ ਜਿੰਨੇ ਮਰਜ਼ੀ ਸਰੂਪ ਬਣਾਇਓ, ਵੱਧ ਤੋਂ ਵੱਧ ਲਾਹਾ ਲਿਓ, ਬੜਾ ਲਾਹਾ ਲਿਓ। ਪਰ ਬਦਕਿਸਮਤੀ ਸਾਡੀ, ਮਾਂ ਜਿਉਂਦੀ ਹੋਵੇ ਕੋਈ ਪੁੱਛਦਾ ਨਹੀਂ, ਜਿੱਦਣ ਮਰ ਜਾਂਦੀ ਫੇਰ ਕਹਿੰਦੇ ਹਾਏ ਮਾਂ ਗਈ, ਹਾਏ ਡੈਡੀ ਗਿਆ, ਹਾਏ ਪਾਪਾ ਗਿਆ। ਜਿੰਨਾ ਚਿਰ ਜਿਉਂਦੀ ਹੈ ਓਨਾ ਚਿਰ ਕਦਰ ਨਹੀਂ ਕਰਦੇ। ਉਹ ਹਾਲ ਸਾਡਾ ਹੈ, ਜ਼ਿਆਦਾ ਮਿਲ ਗਿਆ ਸਾਨੂੰ ਕਦਰ ਨਹੀਂ ਰਹੀ, ਅਸੀਂ ਬੇਕਦਰ ਹੋ ਗਏ।